ਮੇਰਾ ਕੋਈ ਬੱਚਾ ਨਹੀਂ ਹੋਇਆ ਸੀ। ਬਹੁਤ ਇਲਾਜ ਕਰਵਾਇਆ। ਫਿਰ ਮੇਰੇ ਘਰ ਵਾਲੇ ਨੂੰ ਕਿਸੇ ਨੇ ਇੱਕ ਡਾਕਟਰ ਬਾਰੇ ਦੱਸਿਆ ਅਤੇ ਅਸੀਂ ਉਸ ਦੇ ਕੋਲ ਚਲੇ ਗਏ। ਮੇਰਾ ਇਲਾਜ ਸ਼ੁਰੂ ਹੋ ਗਿਆ ਸੀ। ਮੈਨੂੰ ਰੋਜ਼ ਹੀ ਡਾਕਟਰ ਕੋਲ ਜਾਣਾ ਪੈਂਦਾ ਸੀ ਕਿਉਂਕਿ ਉਹ ਮੈਨੂੰ ਰੋਜ਼ ਹੀ ਇੱਕ ਇੰਜੈਕਸ਼ਨ ਦਿੰਦਾ ਸੀ ਤੇ ਅਚਾਨਕ ਹੀ ਮੈਂ ਬੇਹੋਸ਼ ਹੋ ਜਾਂਦੀ। ਇੱਕ ਦਿਨ ਇੱਦਾਂ ਹੀ ਹੋਇਆ, ਜਦੋਂ ਮੈਨੂੰ ਉਸ ਨੇ ਇੰਜੈਕਸ਼ਨ ਲਾਇਆ ਤੇ ਮੇਰਾ ਹੋਸ਼ ਆਇਆ, ਮੇਰੇ ਪੈਰਾਂ ਥੱਲੋਂ ਜ਼ਮੀਨ ਖਿਸਕ ਗਈ ਤੇ ਜੋ ਮੈਂ ਸਾਹਮਣੇ ਵੇਖਿਆ, ਉਹ ਵੇਖ ਕੇ ਮੈਂ ਹੈਰਾਨ ਹੀ ਰਹਿ ਗਈ ਸੀ। ਡਾਕਟਰ ਕੁਝ ਅਜਿਹਾ ਕਰ ਰਿਹਾ ਸੀ ਜੋ ਉਸ ਨੂੰ ਨਹੀਂ ਕਰਨਾ ਚਾਹੀਦਾ ਸੀ। ਵਿਆਹ ਨੂੰ ਹਾਲੇ ਛੇ ਮਹੀਨੇ ਹੀ ਹੋਏ ਸੀ ਕਿ ਮੇਰੇ ਸਹੁਰਿਆਂ ਨੇ ਪੁੱਛਣਾ ਸ਼ੁਰੂ ਕਰ ਦਿੱਤਾ ਕਿ ਬੱਚਾ ਕਦੋਂ ਹੋਣਾ, ਪਰ ਘਰ ਵਾਲੇ ਨੇ ਕਦੇ ਕੁਝ ਨਹੀਂ ਕਿਹਾ ਸੀ। ਉੱਧਰੋਂ ਪੇਕੇ ਵਾਲੇ ਵੀ ਪੁੱਛਦੇ, ਕਿਉਂਕਿ ਹਾਲੇ ਮੇਰਾ ਘਰ ਵਾਲਾ ਆਪਣੀ ਜ਼ਿੰਦਗੀ ਵਿੱਚ ਸੈਟਲ ਹੋਣਾ ਚਾਹੁੰਦਾ ਸੀ। ਪਰ ਮੇਰੇ ਮਾਂ ਨੂੰ ਬਹੁਤ ਜ਼ਿਆਦਾ ਸੀ ਕਿ ਮੇਰੇ ਬੱਚਾ ਹੋ ਜਾਵੇ, ਕਿਉਂਕਿ ਅਸੀਂ ਇੱਕ ਗਰੀਬ ਪਰਿਵਾਰ ਤੋਂ ਸੀ ਤੇ ਉਹਨਾਂ ਕੋਲ ਜ਼ਿਆਦਾ ਪੈਸੇ ਨਹੀਂ ਸੀ ਤੇ ਨਾ ਹੀ ਮੇਰੇ ਪਿਓ ਨੇ ਦਹੇਜ ਦਿੱਤਾ ਸੀ। ਮੇਰੇ ਘਰ ਵਾਲੇ ਦਾ ਇੱਕ ਦੋਸਤ ਸੀ। ਉਹ ਜਦੋਂ ਮੇਰੇ ਘਰ ਵਾਲੇ ਨੇ ਉਸ ਨਾਲ ਗੱਲ ਕੀਤੀ ਤਾਂ ਉਸ ਨੇ ਉਸ ਨੂੰ ਇੱਕ ਡਾਕਟਰ ਬਾਰੇ ਦੱਸਿਆ ਸੀ। ਅੱਜ ਉਹ ਸਾਡੇ ਘਰ ਆਇਆ ਸੀ। ਉਸ ਨੇ ਮੈਨੂੰ ਕਿਹਾ ਕਿ ਤੁਹਾਨੂੰ ਯਾਦ ਹੈ ਮੈਂ ਕੌਣ ਹਾਂ? ਤਾਂ ਮੈਂ ਕਿਹਾ ਕਿ ਮੈਂ ਕਿੱਦਾਂ ਭੁੱਲ ਸਕਦੀ ਹਾਂ, ਹਜੇ ਕੁਝ ਸਮਾਂ ਪਹਿਲਾਂ ਹੀ ਤਾਂ ਮੈਂ ਬਿਮਾਰ ਹੋਈ ਸੀ ਤੇ ਮੇਰੇ ਘਰ ਵਾਲੇ ਨੇ ਮੈਨੂੰ ਉਸ ਦੇ ਹਸਪਤਾਲ ਵਿੱਚ ਦਾਖਲ ਕਰਵਾਇਆ ਸੀ। ਉਦੋਂ ਤੋਂ ਹੀ ਸਾਡੀ ਜਾਣ ਪਛਾਣ ਹੋ ਗਈ ਸੀ ਅਤੇ ਹੁਣ ਉਹ ਕੁਝ ਦਿਨਾਂ ਲਈ ਸਾਡੇ ਘਰ ਰਹਿਣ ਆਏ ਸੀ, ਕਿਉਂਕਿ ਉਹਨਾਂ ਦੇ ਰਹਿਣ ਦਾ ਕੋਈ ਇੰਤਜ਼ਾਮ ਨਹੀਂ ਹੋ ਰਿਹਾ ਸੀ। ਇੱਕ ਰਾਤ ਅਚਾਨਕ ਉਹ ਮੇਰੇ ਕਮਰੇ ਵਿੱਚ ਆਇਆ ਤਾਂ ਮੈਂ ਉਸ ਨੂੰ ਵੇਖ ਕੇ ਡਰ ਗਈ ਤੇ ਉਸ ਨੇ ਪੁੱਛਿਆ ਕਿ ਤੂੰ ਇੱਥੇ ਕਿਉਂ ਸੌਂ ਰਹੀ ਹੈ? ਉਸ ਨੇ ਕਿਹਾ ਕਿ ਮੈਂ ਤੈਨੂੰ ਹਮੇਸ਼ਾ ਇਕੱਲੇ ਜਾਂਦੇ ਹੀ ਵੇਖਿਆ ਹੈ, ਇਸ ਲਈ ਤੇਰੇ ਕੋਲ ਕਮਰੇ ਵਿੱਚ ਆ ਗਿਆ। ਉਹਨਾਂ ਨੇ ਮੈਨੂੰ ਕਿਹਾ ਕਿ ਤੁਸੀਂ ਰਾਜ ਦੇ ਕਮਰੇ ਵਿੱਚ ਕਿਉਂ ਨਹੀਂ ਸੌਂਦੇ? ਉਸ ਨੇ ਹਾਸੀ ਵਿੱਚ ਕਹਿ ਦਿੱਤਾ ਕਿ ਬਸ ਮੇਰਾ ਅੱਜ ਇੱਧਰ ਸੌਣ ਦਾ ਮਨ ਸੀ। ਉਸ ਨੇ ਬੜੇ ਅਜੀਬ ਤਰੀਕੇ ਨਾਲ ਮੈਨੂੰ ਪੁੱਛਿਆ ਕਿ ਮੈਂ ਤੈਨੂੰ ਦੋ ਦਿਨਾਂ ਤੋਂ ਇਕੱਲੇ ਸੌਂਦੇ ਵੇਖ ਰਿਹਾ, ਕੀ ਸਭ ਠੀਕ ਹੈ? ਇਸ ਗੱਲ ਉੱਤੇ ਮੈਂ ਚੁੱਪ ਹੋ ਗਈ ਸੀ। ਉਸ ਨੇ ਕਿਹਾ ਕਿ ਤੂੰ ਮੇਰੀ ਦੋਸਤ ਹੈ, ਤੇਰੀ ਹਾਲਤ ਵੇਖ ਕੇ ਮੈਨੂੰ ਚਿੰਤਾ ਹੋ ਰਹੀ ਹੈ, ਕਿਉਂਕਿ ਤੇਰੇ ਘਰ ਵਾਲੇ ਤੋਂ ਪਹਿਲਾਂ ਤੂੰ ਮੇਰੀ ਦੋਸਤ ਹੈ। ਇਹ ਗੱਲ ਸੁਣ ਕੇ ਮੇਰੀਆਂ ਅੱਖਾਂ ਦੇ ਵਿੱਚੋਂ ਰੋਣਾ ਆ ਗਿਆ ਸੀ ਅਤੇ ਮੈਂ ਉਸ ਨੂੰ ਕਿਹਾ ਕਿ ਮੈਂ ਕੀ ਦੱਸਾਂ, ਮੈਂ ਕੁਝ ਮਹੀਨਿਆਂ ਤੋਂ ਆਪਣੇ ਘਰ ਵਾਲੇ ਦੇ ਪਿਆਰ ਲਈ ਤਰਸ ਰਹੀ ਹਾਂ। ਪਤਾ ਨਹੀਂ ਉਸ ਨੇ ਮੇਰੇ ਨਾਲ ਵਿਆਹ ਹੀ ਕਿਉਂ ਕੀਤਾ। ਉਹਨਾਂ ਦਾ ਪਿਆਰ ਹੀ ਖਤਮ ਹੋ ਗਿਆ ਹੈ। ਹੁਣ ਇੱਦਾਂ ਲੱਗਦਾ ਜਿੱਦਾਂ ਉਹਨਾਂ ਨੂੰ ਮੇਰੀ ਕੋਈ ਲੋੜ ਹੀ ਨਹੀਂ ਅਤੇ ਉਹ ਹਰ ਰਾਤ ਆਪਣੇ ਕਮਰੇ ਵਿੱਚ ਇਕੱਲੇ ਸੌਂ ਜਾਂਦੇ ਨੇ ਤੇ ਮੇਰੇ ਵੱਲ ਵੇਖਦੇ ਵੀ ਨਹੀਂ। ਉਹ ਨਹੀਂ ਸਮਝਦੇ ਕਿ ਇੱਕ ਘਰਵਾਲੀ ਨੂੰ ਵੀ ਪਿਆਰ ਦੀ ਲੋੜ ਹੁੰਦੀ ਹੈ ਤੇ ਉਹ ਭੁੱਲ ਗਏ ਨੇ। ਉਹਨਾਂ ਦੀਆਂ ਗੱਲਾਂ ਸੁਣ ਕੇ ਮੈਂ ਬਹੁਤ ਦੁਖੀ ਹੋ ਗਈ ਸੀ। ਮੇਰੀ ਗੱਲ ਸੁਣਨ ਤੋਂ ਬਾਅਦ ਉਸਨੇ ਮੈਨੂੰ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਉਸ ਨੂੰ ਪੁੱਛਾਂਗਾ ਕਿ ਆਖਰ ਉਹ ਇੱਦਾਂ ਕਿਉਂ ਕਰਦਾ। ਤੁਸੀਂ ਇੰਨੇ ਸੋਹਣੇ ਹੋ, ਫਿਰ ਵੀ ਉਹ ਤੁਹਾਡੇ ਨਾਲ ਇੱਦਾਂ ਦਾ ਵਰਤਾਅ ਕਿਵੇਂ ਕਰ ਸਕਦਾ ਹੈ। ਪਰ ਮੈਂ ਉਸ ਨੂੰ ਰੋਕ ਦਿੱਤਾ ਸੀ ਕਿ ਤੁਸੀਂ ਰਾਜ ਦੇ ਨਾਲ ਗੱਲ ਨਾ ਕਰਿਓ, ਮੈਂ ਤੁਹਾਡੇ ਨਾਲ ਆਪਣੇ ਦਿਲ ਦੀ ਗੱਲ ਕੀਤੀ ਹੈ। ਜਦੋਂ ਉਹਨਾਂ ਨੂੰ ਪਤਾ ਲੱਗੂਗਾ ਤਾਂ ਉਹ ਮੇਰੇ ਨਾਲ ਗੁੱਸੇ ਹੋ ਜਾਣਗੇ ਤੇ ਮੈਂ ਨਹੀਂ ਚਾਹੁੰਦੀ। ਫਿਰ ਮੇਰੇ ਮੂੰਹ ਵਿੱਚੋਂ ਅਚਾਨਕ ਸੱਚ ਨਿਕਲ ਗਿਆ ਕਿ ਮੇਰਾ ਘਰ ਵਾਲਾ ਹਾਲੇ ਬੱਚਾ ਨਹੀਂ ਚਾਹੁੰਦਾ। ਕਈ ਮਹੀਨਿਆਂ ਦੀ ਕੋਸ਼ਿਸ਼ ਤੋਂ ਬਾਅਦ ਵੀ ਮੈਂ ਮਾਂ ਨਹੀਂ ਬਣ ਸਕੀ ਤੇ ਜਦੋਂ ਕਦੇ ਮੈਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਮਾਂ ਬਣਨ ਲਈ ਉਹਨਾਂ ਦੇ ਨੇੜੇ ਜਾਵਾਂ ਤਾਂ ਉਹ ਮੈਨੂੰ ਪਰੇ ਕਰ ਦਿੰਦੇ ਨੇ। ਉਹ ਮੇਰੇ ਤੋਂ ਨਾਰਾਜ਼ ਨੇ। ਮੈਂ ਉਸ ਤੋਂ ਇਸ ਕਰਕੇ ਹੀ ਪਰੇਸ਼ਾਨ ਰਹਿੰਦੀ ਹਾਂ ਕਿ ਆਖਰ ਉਹ ਮੇਰੇ ਨਾਲ ਇੱਦਾਂ ਕਿਉਂ ਕਰ ਰਹੇ ਨੇ ਅਤੇ ਪਤਾ ਨਹੀਂ ਕੀ ਕਮੀ ਹੈ, ਬੱਚਾ ਕਿਉਂ ਨਹੀਂ ਹੋ ਰਿਹਾ। ਉਸਨੇ ਮੇਰੇ ਗੱਲ੍ਹ 'ਤੇ ਹੱਥ ਰੱਖਿਆ ਅਤੇ ਸਮਝਾਇਆ ਕਿ ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ। ਮੈਂ ਇੱਕ ਡਾਕਟਰ ਨੂੰ ਜਾਣਦਾ ਹਾਂ ਜੋ ਔਰਤਾਂ ਦੀਆਂ ਸਾਰੀਆਂ ਤਕਲੀਫਾਂ ਬਾਰੇ ਜਾਣਦਾ ਹੈ। ਜੇ ਕੋਈ ਕਮੀ ਹੋਊਗੀ ਤਾਂ ਇਲਾਜ ਨਾਲ ਠੀਕ ਹੋ ਜਾਊਗੀ ਤੇ ਮੈਂ ਰਾਜ ਨੂੰ ਵੀ ਉਸ ਕੋਲ ਬਹਾਨੇ ਨਾਲ ਲੈ ਕੇ ਜਾਵਾਂਗਾ। ਜਿਹੜੇ ਟੈਸਟ ਕਹੂਗਾ ਉਹ ਵੀ ਉਸ ਦੇ ਕਰਵਾ ਦਾਂਗਾ ਤੇ ਤੁਸੀਂ ਵੀ ਆਪਣੇ ਕਰਵਾ ਲਿਓ। ਮੈਂ ਹਾਂ ਕਰ ਦਿੱਤੀ ਸੀ ਕਿਉਂਕਿ ਮੈਂ ਬਹੁਤ ਬੇਚੈਨ ਸੀ। ਉਸਨੇ ਮੈਨੂੰ ਇਹ ਵੀ ਕਿਹਾ ਸੀ ਕਿ ਮੈਂ ਰਾਜ ਨੂੰ ਕੁਝ ਨਾ ਦੱਸਾਂ, ਜੇ ਉਸ ਨੂੰ ਪਤਾ ਲੱਗਾ ਤਾਂ ਉਹ ਬਹੁਤ ਦੁਖੀ ਹੋ ਜਾਊਗਾ। ਉਸ ਰਾਤ ਮੈਂ ਉਸ ਨਾਲ ਵਾਅਦਾ ਕੀਤਾ ਸੀ ਕਿ ਕੁਝ ਹੀ ਦਿਨਾਂ ਵਿੱਚ ਮੈਂ ਉਸ ਨਾਲ ਬਹੁਤ ਘੁਲ ਮਿਲ ਗਈ ਸੀ। ਮੈਂ ਉਸ ਉੱਤੇ ਯਕੀਨ ਕਰ ਲਿਆ ਸੀ ਅਤੇ ਮੈਂ ਪੂਰੀ ਰਾਤ ਸੋਚਦੀ ਰਹੀ। ਹੁਣ ਮੇਰਾ ਧਿਆਨ ਬਾਰ-ਬਾਰ ਉਸ ਦੀਆਂ ਗੱਲਾਂ ਵਿੱਚ ਜਾਂਦਾ ਸੀ। ਅੱਜ ਰਾਤ ਫੇਰ ਰੋਟੀ ਖਾ ਕੇ ਮੇਰਾ ਘਰ ਵਾਲਾ ਆਪਣੇ ਕਮਰੇ ਵਿੱਚ ਚਲਾ ਗਿਆ ਸੀ ਅਤੇ ਉਸ ਨੇ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ। ਕੁਝ ਚਿਰ ਬਾਅਦ ਸਾਰੇ ਸੌਂ ਗਏ ਤਾਂ ਮੈਂ ਉਸ ਨੂੰ ਫੋਨ ਕੀਤਾ। ਉਸ ਨੇ ਮੇਰਾ ਫੋਨ ਕੱਟ ਦਿੱਤਾ। ਉਸ ਨੇ ਕਿਹਾ, ਦਰਵਾਜ਼ਾ ਖੋਲ੍ਹੋ, ਮੈਂ ਬਾਹਰ ਹੀ ਖੜ੍ਹਾ ਹਾਂ। ਜਿੱਦਾਂ ਹੀ ਮੈਂ ਦਰਵਾਜ਼ਾ ਖੋਲ੍ਹਿਆ ਤਾਂ ਇੱਕਦਮ ਮੇਰੇ ਸਾਹਮਣੇ ਆ ਗਿਆ। ਮੈਂ ਉਸ ਨੂੰ ਵੇਖ ਕੇ ਹੈਰਾਨ ਹੋ ਗਈ ਸੀ। ਫਿਰ ਉਸ ਨੂੰ ਰੋਟੀ ਖਾਣ ਨੂੰ ਦਿੱਤੀ। ਉਸ ਨੇ ਮੇਰਾ ਹੱਥ ਫੜ ਲਿਆ ਸੀ ਅਤੇ ਮੈਨੂੰ ਕਮਰੇ ਵਿੱਚ ਲੈ ਕੇ ਗਿਆ ਤੇ ਕਹਿਣ ਲੱਗਾ ਕਿ ਦੱਸੋ, ਰੋਟੀ ਤਾਂ ਫੇਰ ਖਾਵਾਂਗੇ, ਪਹਿਲਾਂ ਇਹ ਦੱਸ ਮੇਰਾ ਆਉਣਾ ਤੈਨੂੰ ਕਿੱਦਾਂ ਦਾ ਲੱਗਾ? ਮੈਂ ਉਸ ਨੂੰ ਕਿਹਾ ਕਿ ਮੈਂ ਤੁਹਾਡੀ ਹੀ ਉਡੀਕ ਕਰ ਰਹੀ ਸੀ। ਪਤਾ ਨਹੀਂ ਕੀ ਹੋਇਆ, ਪਰ ਉਸ ਨੇ ਕਿਹਾ ਕਿ ਤੂੰ ਚਿੰਤਾ ਨਾ ਕਰ, ਉਸ ਨੂੰ ਕੁਝ ਪਤਾ ਨਹੀਂ ਲੱਗੂਗਾ ਤੇ ਉਸ ਦੇ ਟੈਸਟ ਵੀ ਹੋ ਜਾਣਗੇ। ਉਸ ਨੇ ਮੈਨੂੰ ਦੱਸਿਆ ਕਿ ਮੈਂ ਰਾਜ ਦਾ ਕਈ ਟੈਸਟ ਕਰਵਾ ਦਿੱਤੇ ਨੇ ਤੇ ਉਹ ਡਾਕਟਰ ਮੇਰਾ ਦੋਸਤ ਹੈ, ਜੋ ਵੀ ਸਮੱਸਿਆ ਹੈ ਦਵਾਈਆਂ ਨਾਲ ਠੀਕ ਹੋ ਜਾਊਗੀ। ਅਤੇ ਫਿਰ ਉਸ ਨੇ ਮੈਨੂੰ ਕਿਹਾ ਕਿ ਇਹ ਗੋਲੀ ਹੈ ਜੋ ਰਾਜ ਨੂੰ ਰੋਜ਼ ਰਾਤ ਨੂੰ ਰੋਟੀ ਵਿੱਚ ਪਾ ਕੇ ਦੇਣੀ ਹੈ। ਪਰ ਮੈਂ ਸੋਚ ਰਹੀ ਸੀ ਕਿ ਉਸ ਦੇ ਵਿੱਚ ਕੀ ਕਮੀ ਹੋ ਸਕਦੀ ਹੈ, ਪਰ ਮੈਨੂੰ ਉਸ ਨੇ ਦੱਸਿਆ ਕਿ ਡਾਕਟਰ ਨੇ ਕਿਹਾ ਹੈ ਕਿ ਇਹ ਦਵਾਈ ਰੋਜ਼ ਰਾਜ ਨੂੰ ਦੇਣੀ ਹੈ, ਉਸ ਦੇ ਸਰੀਰ ਵਿੱਚ ਕੁਝ ਕਮੀ ਹੈ ਅਤੇ ਜਿਸ ਨੂੰ ਠੀਕ ਕੀਤਾ ਜਾ ਸਕਦਾ ਹੈ, ਬਸ ਇਹ ਦਵਾਈ ਉਸ ਨੂੰ ਰੋਜ਼ ਦੇਣੀ ਹੈ। ਮੈਂ ਉਸ ਦੀ ਗੱਲ ਨੂੰ ਹਾਮੀ ਭਰ ਦਿੱਤੀ ਸੀ। ਉਸ ਨੇ ਮੈਨੂੰ ਦੱਸਿਆ ਕਿ ਡਾਕਟਰ ਨੇ ਉਸ ਤੋਂ ਚੋਰੀ ਬਿਨਾਂ ਦੱਸੇ ਹੀ ਸਾਰੇ ਟੈਸਟ ਕਰਵਾ ਲਏ ਨੇ ਤੇ ਅਗਲੇ ਦਿਨ ਉਸ ਨੇ ਮੈਨੂੰ ਵੀ ਬੁਲਾਇਆ ਹੈ। ਅਗਲੀ ਸਵੇਰ ਮੈਂ ਉਸ ਡਾਕਟਰ ਕੋਲ ਗਈ। ਮੈਂ ਉਸ ਨੂੰ ਮਿਲਣ ਗਈ ਤਾਂ ਉਹਨਾਂ ਨੇ ਮੈਨੂੰ ਕੱਪੜੇ ਬਦਲਣ ਨੂੰ ਕਿਹਾ ਤੇ ਫਿਰ ਇੱਕ ਇੰਜੈਕਸ਼ਨ ਲਾ ਦਿੱਤਾ। ਅਚਾਨਕ ਪਤਾ ਹੀ ਨਹੀਂ ਮੈਨੂੰ ਕੀ ਹੋਇਆ ਸੀ, ਅੱਖ ਖੁੱਲ੍ਹੀ ਤਾਂ ਮੈਂ ਬਹੁਤ ਥਕਾਵਟ ਮਹਿਸੂਸ ਕਰ ਰਹੀ ਸੀ। ਮੈਂ ਵੇਖਿਆ ਕਿ ਕਮਰੇ ਦੇ ਵਿੱਚ ਇੱਕ ਨਰਸ ਸੀ। ਜਦੋਂ ਮੈਂ ਉਸ ਨੂੰ ਪੁੱਛਿਆ ਕਿ ਮੇਰੇ ਕੱਪੜੇ ਕਿਸ ਨੇ ਬਦਲੇ ਨੇ, ਤਾਂ ਉਸ ਨੇ ਕਿਹਾ ਕਿ ਮੈਂ ਬਦਲੇ ਨੇ। ਉਸ ਨੇ ਕਿਹਾ ਕਿ ਇਹ ਕੱਪੜੇ ਪਾਉਣੇ ਜ਼ਰੂਰੀ ਸੀ। ਮੈਨੂੰ ਮੇਰੀ ਦਿੱਕਤ ਦੱਸੀ ਅਤੇ ਉਹ ਜਲਦ ਹੀ ਰਾਜ ਦੇ ਦੋਸਤ ਨੂੰ ਬੁਲਾ ਲਿਆਈ। ਉਹਨਾਂ ਨੇ ਕਿਹਾ ਕਿ ਇਲਾਜ ਬਾਰੇ ਇਹ ਜਾਣਦੇ ਨੇ, ਤੁਸੀਂ ਚਿੰਤਾ ਨਾ ਕਰੋ, ਸਭ ਠੀਕ ਹੋ ਜਾਊਗਾ ਤੇ ਡਾਕਟਰ 'ਤੇ ਭਰੋਸਾ ਕਰੋ। ਹੁਣ ਰੋਜ਼ ਹੀ ਮੈਨੂੰ ਉਸ ਡਾਕਟਰ ਕੋਲ ਜਾਣਾ ਪੈਂਦਾ ਸੀ, ਕਿਉਂਕਿ ਮੈਨੂੰ ਰੋਜ਼ ਇੰਜੈਕਸ਼ਨ ਲੱਗਦਾ ਸੀ। ਪਰ ਹੁਣ ਕੁਝ ਦਿਨਾਂ ਤੋਂ ਮੇਰੇ ਦਰਦ ਰਹਿਣ ਲੱਗਾ ਸੀ। ਇੱਕ ਦਿਨ ਮੈਨੂੰ ਡਾਕਟਰ ਨੇ ਇੱਕ ਅਜੀਬ ਹੀ ਤਰ੍ਹਾਂ ਦੀ ਡਰੈਸ ਪਾਉਣ ਨੂੰ ਦਿੱਤੀ ਤੇ ਉਸ ਨੇ ਕਿਹਾ ਕਿ ਇਸ ਨੂੰ ਚੇਂਜ ਕਰਕੇ ਆਓ, ਇਹ ਵਾਲਾ ਡਰੈਸ ਪਾਉਣਾ ਜ਼ਰੂਰੀ ਹੈ। ਜਦੋਂ ਮੈਂ ਡਰੈਸ ਵੇਖੀ ਤਾਂ ਉਹ ਬਹੁਤ ਹੀ ਜ਼ਿਆਦਾ ਛੋਟੀ ਸੀ। ਮੈਂ ਉਸ ਨੂੰ ਬਾਹਰ ਆ ਕੇ ਕਿਹਾ ਕਿ ਡਾਕਟਰ ਸਾਹਿਬ, ਇੰਨੀ ਛੋਟੀ ਡਰੈਸ ਮੈਂ ਕਿਉਂ ਪਾਉਣੀ ਹੈ? ਤਾਂ ਉਸ ਨੇ ਕਿਹਾ ਕਿ ਇਲਾਜ ਦੌਰਾਨ ਮਰੀਜ਼ ਦਾ ਰਿਲੈਕਸ ਰਹਿਣਾ ਬਹੁਤ ਜ਼ਰੂਰੀ ਹੈ, ਇਸ ਕਰਕੇ ਇਹ ਡਰੈਸ ਅਸੀਂ ਪਵਾਉਂਦੇ ਹਾਂ ਤਾਂ ਕਿ ਮਰੀਜ਼ ਨੂੰ ਕੋਈ ਦਿੱਕਤ ਨਾ ਹੋਵੇ, ਇਹੀ ਕਾਰਨ ਹੈ ਕਿ ਇਹ ਡਰੈਸ ਪਾਉਣੀ ਹੈ। ਮੈਂ ਮਾਂ ਬਣਨਾ ਚਾਹੁੰਦੀ ਚਾਹੁੰਦੀ ਸੀ ਤਾਂ ਮੈਂ ਉਸ ਨੂੰ ਮਨ੍ਹਾ ਹੀ ਨਾ ਕੀਤਾ ਤੇ ਹਾਮੀ ਭਰ ਦਿੱਤੀ ਤੇ ਮੈਂ ਡਰੈਸ ਪਾ ਲਈ ਸੀ। ਤੇ ਹੁਣ ਉਸ ਤੋਂ ਬਾਅਦ ਮੈਂ ਬਾਹਰ ਆਈ, ਫਿਰ ਮੈਨੂੰ ਉਸ ਨੇ ਬੈੱਡ ਉੱਤੇ ਲੰਮੇ ਪੈਣ ਲਈ ਕਿਹਾ ਅਤੇ ਜਿੱਦਾਂ ਹੀ ਡਾਕਟਰ ਨੇ ਮੇਰੇ ਇੰਜੈਕਸ਼ਨ ਲਾਇਆ, ਉਸ ਨੇ ਮੇਰੇ ਮੂੰਹ 'ਤੇ ਹੱਥ ਲਾਇਆ ਤੇ ਕੁਝ ਚਿਰ ਵਿੱਚ ਪਤਾ ਨਹੀਂ ਮੈਨੂੰ ਨੀਂਦ ਆ ਗਈ ਅਤੇ ਜਦੋਂ ਅੱਖ ਖੁੱਲ੍ਹੀ ਤਾਂ ਕੁਝ ਖਾਸ ਨਹੀਂ ਸੀ, ਪਰ ਮੈਨੂੰ ਬਹੁਤ ਥਕਾਵਟ ਅਤੇ ਦਰਦ ਸੀ। ਸਮਝ ਨਹੀਂ ਆ ਰਿਹਾ ਸੀ ਕਿ ਆਖਰ ਇਹ ਸਭ ਕੀ ਸੀ। ਪਰ ਉਹ ਡਾਕਟਰ ਬਹੁਤ ਖੁਸ਼ ਸੀ। ਇੱਦਾਂ ਹੀ ਕੁਝ ਦਿਨ ਬੀਤ ਗਏ ਤੇ ਹੁਣ ਮੇਰੇ ਪੇਟ ਵਿੱਚ ਬਹੁਤ ਦਰਦ ਰਹਿੰਦਾ। ਇੱਕ ਦਿਨ ਮੈਨੂੰ ਚੱਕਰ ਆਇਆ ਤਾਂ ਮੈਂ ਹਸਪਤਾਲ ਵਿੱਚ ਹੀ ਗਿਰ ਗਈ। ਮੈਨੂੰ ਹੋਸ਼ ਵਿੱਚ ਲਿਆਂਦਾ ਗਿਆ। ਮੈਂ ਬਹੁਤ ਖੁਸ਼ ਸੀ ਕਿ ਸ਼ਾਇਦ ਮੈਂ ਮਾਂ ਬਣਨ ਵਾਲੀ ਹਾਂ। ਮੈਂ ਉੱਥੇ ਖੜ੍ਹੀ ਨਰਸ ਨੂੰ ਕਿਹਾ ਕਿ ਮੈਂ ਮਾਂ ਬਣਨ ਵਾਲੀ ਹਾਂ, ਮੈਂ ਬਹੁਤ ਖੁਸ਼ ਹਾਂ। ਉਸ ਨੇ ਕਿਹਾ, ਇਹ ਕਿੱਦਾਂ ਹੋ ਸਕਦਾ? ਉਸ ਨੇ ਮੈਨੂੰ ਕਿਹਾ ਕਿ ਤੁਹਾਨੂੰ ਗਲਤਫਹਿਮੀ ਹੈ, ਮੈਂ ਤੁਹਾਨੂੰ ਕੁਝ ਦੱਸਣਾ ਚਾਹੁੰਦੀ ਹਾਂ। ਤੇ ਜੋ ਉਸ ਨੇ ਮੈਨੂੰ ਦੱਸਿਆ, ਉਹ ਸੁਣ ਕੇ ਮੇਰੇ ਹੋਸ਼ ਹੀ ਉੱਡ ਗਏ ਸੀ। ਉਸ ਨੇ ਕਿਹਾ ਕਿ ਤੁਹਾਨੂੰ ਕੁਝ ਵੀ ਨਹੀਂ ਪਤਾ ਜੋ ਕੁਝ ਇੱਥੇ ਹੋ ਰਿਹਾ ਹੈ। ਮੈਂ ਸੋਚ ਵਿੱਚ ਪੈ ਗਈ ਸੀ, ਪਰ ਕੁਝ ਸਮਝ ਨਹੀਂ ਆ ਰਿਹਾ ਸੀ। ਪਰ ਮੈਂ ਨੋਟ ਕੀਤਾ ਸੀ, ਕੁਝ ਦਿਨਾਂ ਤੋਂ ਮੈਂ ਆਪਣੇ ਘਰ ਵਾਲੇ ਦੇ ਵਿੱਚ ਬਦਲਾਅ ਵੇਖ ਰਹੀ ਸੀ। ਇੱਕ ਰਾਤ ਜਦੋਂ ਮੈਂ ਇਲਾਜ ਲਈ ਹਸਪਤਾਲ ਗਈ ਤਾਂ ਰੋਜ਼ ਵਾਂਗ ਮੈਂ ਉਹੀ ਡਰੈਸ ਪਾਈ ਤੇ ਉਸ ਨੇ ਮੈਨੂੰ ਇੰਜੈਕਸ਼ਨ ਦਿੱਤਾ, ਪਰ ਉਸ ਦਿਨ ਮੈਂ ਬੇਹੋਸ਼ ਨਹੀਂ ਹੋਈ। ਮੈਂ ਅੱਖਾਂ ਬੰਦ ਕਰ ਲਈਆਂ ਸੀ। ਮੈਨੂੰ ਸਭ ਮਹਿਸੂਸ ਹੋ ਰਿਹਾ ਸੀ ਤੇ ਹੌਲੀ-ਹੌਲੀ ਮੈਨੂੰ ਇੱਦਾਂ ਲੱਗਾ ਜਿੱਦਾਂ ਮੇਰੇ ਸਰੀਰ ਉੱਤੇ ਕੋਈ ਹੱਥ ਫੇਰ ਰਿਹਾ ਸੀ। ਜਿੱਦਾਂ ਹੀ ਮੈਂ ਉੱਠੀ, ਮੈਂ ਵੇਖਿਆ ਕਿ ਡਾਕਟਰ ਕਿਸੇ ਹੋਰ ਹੀ ਰੂਪ ਵਿੱਚ ਮੇਰੇ ਸਾਹਮਣੇ ਖੜ੍ਹਾ ਸੀ। ਮੈਂ ਉਸ ਨੂੰ ਗੁੱਸੇ ਵਿੱਚ ਵੇਖਿਆ ਤੇ ਪੁੱਛਿਆ ਕਿ ਤੂੰ ਇਹ ਕੀ ਕਰ ਰਿਹਾ ਹੈ? ਮੈਂ ਤੇਰੀ ਸ਼ਿਕਾਇਤ ਪੁਲਿਸ ਨੂੰ ਕਰਾਂਗੀ। ਤਾਂ ਉਸ ਨੇ ਮੈਨੂੰ ਹੱਸਦੇ ਹੋਏ ਕਿਹਾ ਕਿ ਪਹਿਲਾਂ ਆਪਣੇ ਘਰ ਵਾਲੇ ਨੂੰ ਪੁੱਛ, ਉਸ ਨੇ ਜੋ ਕੀਤਾ ਹੈ ਉਸ ਨੂੰ ਸਭ ਪਤਾ ਹੈ। ਤੇਰੇ ਘਰ ਵਾਲੇ ਨੇ ਹੀ ਤੇਰੇ ਨਾਲ ਇਹ ਸਭ ਕੁਝ ਕੀਤਾ ਹੈ। ਉਸ ਦੇ ਇੰਨਾ ਕਹਿਣ ਦੇ ਉੱਤੇ ਮੈਂ ਬਹੁਤ ਹੈਰਾਨ ਹੋ ਗਈ ਸੀ। ਦਰਅਸਲ ਜਦੋਂ ਮੈਂ ਪਹਿਲੀ ਵਾਰੀ ਬਿਮਾਰ ਹੋ ਕੇ ਦਾਖਲ ਹੋਈ ਸੀ ਤਾਂ ਉਸਨੇ ਮੇਰਾ ਬੱਚੇਦਾਨੀ ਦਾ ਆਪਰੇਸ਼ਨ ਕਰਵਾ ਦਿੱਤਾ ਸੀ ਤੇ ਉਸ ਨੂੰ ਰਿਮੂਵ ਕਰਵਾ ਦਿੱਤਾ ਸੀ, ਕਿਉਂਕਿ ਮੇਰਾ ਘਰ ਵਾਲਾ ਨਹੀਂ ਚਾਹੁੰਦਾ ਸੀ ਕਿ ਮੈਂ ਮਾਂ ਬਣਾਂ। ਹੁਣ ਕਦੇ ਵੀ ਮੈਂ ਮਾਂ ਨਹੀਂ ਬਣ ਸਕਦੀ ਸੀ, ਪਰ ਇਹ ਸਭ ਕੁਝ ਉਸਨੇ ਕੀਤਾ। ਇਹ ਸੁਣ ਕੇ ਮੈਂ ਸੁੰਨ ਹੋ ਗਈ ਸੀ। ਮੈਂ ਡਾਕਟਰ ਦੇ ਮੂੰਹ ਉੱਤੇ ਥੱਪੜ ਮਾਰਿਆ ਅਤੇ ਉਸ ਦੀ ਬਹੁਤ ਬੇਇੱਜ਼ਤੀ ਕੀਤੀ। ਉਸ ਨੇ ਮੇਰੀ ਮਜਬੂਰੀ ਦਾ ਫਾਇਦਾ ਚੁੱਕਿਆ ਸੀ ਤੇ ਪਿਛਲੇ ਕੁਝ ਦਿਨਾਂ ਤੋਂ ਜੋ ਥਕਾਨ ਮੈਨੂੰ ਮਹਿਸੂਸ ਹੋ ਰਹੀ ਸੀ, ਉਸ ਦਾ ਕਾਰਨ ਮੈਨੂੰ ਸਮਝ ਆ ਗਿਆ ਸੀ। ਉਸ ਨਰਸ ਨੇ ਮੈਨੂੰ ਉਹ ਸਭ ਕੁਝ ਦੱਸ ਦਿੱਤਾ ਸੀ, ਜਿਸ ਕਰਕੇ ਮੈਂ ਬਚ ਗਈ ਸੀ। ਮੈਂ ਉਸ ਡਾਕਟਰ ਦੀ ਤੇ ਆਪਣੇ ਘਰ ਵਾਲੇ ਦੀ ਸ਼ਿਕਾਇਤ ਪੁਲਿਸ ਵਿੱਚ ਕਰ ਦਿੱਤੀ ਤੇ ਪੁਲਿਸ ਨੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਸੀ ਅਤੇ ਉਹਨਾਂ ਨੂੰ ਹੁਣ ਸਜ਼ਾ ਵੀ ਹੋ ਗਈ ਸੀ। ਦੋਸਤੋ, ਇਹ ਕਹਾਣੀ ਸੁਣਾਉਣ ਦਾ ਮਕਸਦ ਸਿਰਫ ਇੰਨਾ ਹੈ ਕਿ ਅਸੀਂ ਤੁਹਾਨੂੰ ਅੱਜ ਦੇ ਹੋ ਰਹੇ ਹਾਲਾਤਾਂ ਤੋਂ ਸਤਰਕ ਤੇ ਸਾਵਧਾਨ ਕਰਨਾ ਚਾਹੁੰਦੇ ਹਾਂ, ਕਿਉਂਕਿ ਕੁਝ ਭੋਲੇ ਭਾਲੇ ਲੋਕ ਕਿਸੇ ਦੀਆਂ ਗੱਲਾਂ ਵਿੱਚ ਆ ਜਾਂਦੇ ਨੇ ਤੇ ਆਪਣੀ ਜ਼ਿੰਦਗੀ ਖਰਾਬ ਕਰ ਲੈਂਦੇ ਨੇ। ਇਸ ਲਈ ਹਮੇਸ਼ਾ ਸਤਰਕ ਤੇ ਸਾਵਧਾਨ ਰਹੋ ਤੇ ਕਿਸੇ ਤੇ ਯਕੀਨ ਕਰਨ ਤੋਂ ਪਹਿਲਾਂ ਦਸ ਵਾਰੀ ਸੋਚੋ। ਧੰਨਵਾਦ ਜੀ।